J J Home Sale Market ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਡਬਲ ਸਟੋਰੀ ਕੋਠੀ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ ਜੀ। ਇਹ ਕੋਠੀ ਜਲੰਧਰ ਸ਼ਹਿਰ ਦੇ ਵਿੱਚ ਬਣੀ ਹੋਈ ਹੈ ਜੀ, ਇਨਕਲਾਬ ਨਗਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ ਡਬਲ ਸਟੋਰੀ ਕੋਠੀ ਹੈ। ਬਹੁਤ ਹੀ ਵਧੀਆ ਤੇ ਸੋਹਣੇ ਡਿਜ਼ਾਈਨ ਦੇ ਨਾਲ ਇਹ ਬਣੀ ਹੋਈ ਕੋਠੀ ਹੈ ਜੀ। ਕੋਠੀ ਮਾਲਕਾਂ ਨੇ ਵੇਚਣੀ ਹੈ ਜੀ, ਮਾਲਕਾਂ ਦੀ ਮਜਬੂਰੀ ਹੈ, ਜਿਸ ਕਰਕੇ ਆਪਣੀ ਕੋਠੀ ਨੂੰ ਮਾਲਕ ਸੇਲ ਕਰ ਰਹੇ ਨੇ ਜੀ। ਡਬਲ ਸਟੋਰੀ ਦੋਸਤੋ ਕੋਠੀ ਹੈ। ਕੋਠੀ ਦੇ ਵਿੱਚ ਤੁਸੀਂ ਦੇਖੋਗੇ ਕਿੰਨਾ ਸੋਹਣਾ ਜੋ ਕਿਚਨ ਬਣਿਆ ਹੋਇਆ ਜੀ। ਕੱਪ ਬੋਰਡ ਦਾ ਕੰਮ, ਟਾਇਲ ਪੱਥਰ ਦਾ ਕੰਮ ਪੂਰੀ ਕੋਠੀ ਦੇ ਵਿੱਚ ਪ੍ਰੋਪਰ ਮਾਲਕਾਂ ਵੱਲੋਂ ਕਰਵਾ ਰੱਖਿਆ ਜੀ। ਪੂਰੇ ਘਰ ਦੇ ਵਿੱਚ ਅੰਦਰ ਟਾਇਲ ਦਾ ਫਰਸ਼ ਲੱਗਿਆ ਹੋਇਆ ਜੀ। ਜਿੰਨਾ ਵੀ ਗੇਟ, ਗਰਿੱਲਾਂ, ਦਰਵਾਜ਼ਿਆਂ ਦਾ ਕੰਮ ਹੈ ਦੋਸਤੋ, ਬਹੁਤ ਵਧੀਆ ਲੱਕੜ ਦੇ ਨਾਲ ਤਿਆਰ ਕਰਵਾਇਆ ਗਿਆ ਜੀ। ਘਰ ਦੇ ਵਿੱਚ ਵਧੀਆ ਖੁੱਲ੍ਹੇ ਡੁੱਲੇ ਬੈੱਡਰੂਮ ਨੇ ਜੀ ਤੇ ਪੀਓਪੀ ਤੇ ਡਾਊਨ ਸੀਲਿੰਗ ਦਾ ਕੰਮ ਵੀ ਕੋਠੀ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਮਾਲਕਾਂ ਵੱਲੋਂ ਕਰਵਾਇਆ ਹੋਇਆ ਜੀ। ਦੀਵਾਰਾਂ ਦੇ ਉੱਪਰ ਤੁਸੀਂ ਚੈੱਕ ਕਰ ਸਕਦੇ ਹੋ ਜੀ ਕਿੰਨਾ ਵਧੀਆ ਰੰਗ ਰੋਗਨ ਤੇ ਪੇਂਟ ਦਾ ਕੰਮ ਹੈ। ਸੋ ਘਰ ਦੇ ਵਿੱਚ ਅਜਿਹਾ ਕੋਈ ਵੀ ਕੰਮ ਨਹੀਂ ਜੀ ਜਿਹੜਾ ਕਰਵਾਉਣ ਵਾਲਾ ਹੋਵੇ। ਕਿਸੇ ਵੀ ਭੈਣ ਭਰਾ ਨੂੰ ਇਹ ਘਰ ਪਸੰਦ ਆਉਂਦਾ ਹੈ, ਅਗਰ ਤੁਸੀਂ ਖਰੀਦਣਾ ਚਾਹੁੰਦੇ ਹੋ ਜੀ, ਤਾਂ ਮਾਲਕਾਂ ਦਾ ਮੋਬਾਈਲ ਨੰਬਰ ਪੀਲੀ ਪੱਟੀ ਦੇ ਵਿੱਚ ਸਕਰੀਨ ਤੇ ਚੱਲ ਰਿਹਾ। ਤੁਸੀਂ ਇਸ ਘਰ ਨੂੰ ਖਰੀਦ ਸਕਦੇ ਹੋ ਤੇ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਪੂਰੀ ਘਰ ਦੀ ਜਾਣਕਾਰੀ ਲੈ ਸਕਦੇ ਹੋ ਜੀ। ਤੁਸੀਂ ਚੈੱਕ ਕਰੋ, ਅਟੈਚ ਬਾਥਰੂਮ ਨੇ ਜੀ ਘਰ ਦੇ ਅੰਦਰ, ਕਿੰਨੇ ਖੁੱਲੇ ਡੁੱਲੇ ਬਾਥਰੂਮ ਨੇ ਜੀ। ਘਰ ਦੇ ਵਿੱਚ ਪਾਣੀ ਦੀ ਸਪਲਾਈ ਦਾ ਕੰਮ, ਬਿਜਲੀ ਦਾ ਕੰਮ ਪ੍ਰੋਪਰ ਹੈ ਜੀ। ਵਧੀਆ ਟਾਇਲ ਪੱਥਰ ਲਗਵਾ ਕੇ ਬਾਥਰੂਮ ਤਿਆਰ ਨੇ ਜੀ। ਸੋ ਦੋਸਤੋ, ਜਲੰਧਰ ਦੇ ਵਿੱਚ ਇਹ ਕੋਠੀ ਡਬਲ ਸਟੋਰੀ ਬਣੀ ਹੋਈ ਹੈ ਜੀ। ਇਨਕਲਾਬ ਨਗਰ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਰਜਿਸਟਰੀ ਵਾਲੀ ਇਹ ਜਗ੍ਹਾ ਹੈ ਜੀ, ਐਨਓਸੀ ਵੀ ਕੋਠੀ ਦੀ ਬਣੀ ਹੋਈ ਹੈ ਜੀ। ਸੋ ਦੋਸਤੋ, ਪੰਜਾਹ ਮਰਲੇ ਜਗ੍ਹਾ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਸੋ ਅਠਾਈ ਲੱਖ ਰੁਪਈਆ ਮਾਲਕਾਂ ਵੱਲੋਂ ਇਸ ਘਰ ਦੀ ਡਿਮਾਂਡ ਹੈ ਜੀ। ਬਾਕੀ ਰੇਟ ਦੇ ਵਿੱਚ ਮੌਕੇ ਤੇ ਮਾਲਕਾਂ ਵੱਲੋਂ ਮਾਣ ਤਾਣ ਕਰ ਦਿੱਤਾ ਜਾਵੇਗਾ। ਸੋ ਇਸ ਘਰ ਨੂੰ ਵੇਚਣਾ ਮਾਲਕਾਂ ਦੀ ਮਜਬੂਰੀ ਹੈ ਜੀ, ਜਿਸ ਕਰਕੇ ਇਹ ਮਾਲਕ ਬਹੁਤ ਘੱਟ ਰੇਟ ਦੇ ਉੱਪਰ ਆਪਣੀ ਕੋਠੀ ਸੇਲ ਕਰ ਰਹੇ ਨੇ, ਕਿਉਂਕਿ ਮਾਲਕਾਂ ਨੇ ਬਾਹਰ ਵਾਲੀ ਕੰਟਰੀ ਦੇ ਵਿੱਚ ਸ਼ਿਫਟ ਹੋਣਾ ਹੈ ਜੀ। ਸੋ ਤੁਸੀਂ ਵੀਡੀਓ ਨੂੰ ਜ਼ਰੂਰ ਪੂਰਾ ਦੇਖੋ। ਤੁਹਾਨੂੰ ਘਰ ਪਸੰਦ ਆਉਂਦਾ ਹੈ ਤਾਂ ਮਾਲਕਾਂ ਦੇ ਨੰਬਰ ਤੇ ਤੁਸੀਂ ਸਿੱਧੀ ਫੋਨ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਪੱਕੀਆਂ ਪੌੜੀਆਂ ਨੇ ਜੀ, ਵਧੀਆ ਸਟੀਲ ਦੀ ਗ੍ਰਿਲ ਦੇ ਜੰਗਲੇ ਕੋਠੀ ਨੂੰ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਹ ਉੱਪਰ ਵਾਲਾ ਪੋਰਸ਼ਨ ਹੈ ਜੀ, ਵਧੀਆ ਰੰਗ ਰੋਗਨ ਦਾ ਕੰਮ ਹੈ। ਇਸ ਜਗ੍ਹਾ ਵੀ ਟਾਇਲ ਦਾ ਫਰਸ਼ ਹੈ ਲੱਗਿਆ ਹੋਇਆ, ਤੁਸੀਂ ਚੈੱਕ ਕਰੋ ਜੀ ਵੀਡੀਓ ਦੇ ਵਿੱਚ। ਸੋ ਦੋਸਤੋ, ਰਜਿਸਟਰੀ ਵਾਲੀ ਜਗ੍ਹਾ ਹੈ ਜੀ, ਐਨਓਸੀ ਵੀ ਹੈ ਘਰ ਦੀ। ਪੰਜਾਹ ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ, ਰਜਿਸਟਰੀ ਵਾਲੀ ਜਗ੍ਹਾ ਹੈ। ਅਠਾਈ ਲੱਖ ਰੁਪਈਆ ਇਸ ਘਰ ਦੀ ਡਿਮਾਂਡ ਹੈ ਜੀ। ਬਾਕੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ। ਡਾਊਨ ਸੀਲਿੰਗ ਦਾ ਕੰਮ ਤੇ ਬੈੱਡਰੂਮ ਦਾ ਕੰਮ, ਉੱਪਰ ਵੀ ਰੰਗ ਰੋਗਨ ਦਾ ਕੰਮ ਤੁਸੀਂ ਚੈੱਕ ਕਰੋ ਜੀ। ਅਟੈਚ ਬਾਥਰੂਮ ਹੈ। ਸੋ ਡਬਲ ਸਟੋਰੀ ਕੋਠੀ ਹੈ ਜੀ ਇਹ। ਸੋਲਾਂ ਲੱਖ ਰੁਪਈਆ ਇਸ ਘਰ ਦੇ ਉੱਪਰ ਲੋਨ ਚੱਲ ਰਿਹਾ ਜੀ। ਮਾਲਕਾਂ ਨਾਲ ਤੁਸੀਂ ਗੱਲਬਾਤ ਕਰਕੇ ਲੋਨ ਦੀ ਜਾਣਕਾਰੀ ਵੀ ਲੈ ਸਕਦੇ ਹੋ ਜੀ। ਸੋ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ, ਤਾਂ ਜੋ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ।
ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ, ਕੋਈ ਪਲਾਟ ਜਾਂ ਜਗ੍ਹਾ ਨੂੰ ਵੇਚਣਾ ਚਾਹੁੰਦੇ ਹੋ ਜੀ, ਤਾਂ ਉਸ ਦੀ ਐਡ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਸਾਡੇ ਚੈਨਲ ਤੇ ਕਰਵਾ ਸਕਦੇ ਹੋ। ਸਾਡੇ ਚੈਨਲ ਦਾ WhatsApp number screen ਦੇ ਉੱਪਰ ਫਰੰਟ ਸਾਈਡ ਤੇ ਚੱਲ ਰਿਹਾ ਜੀ। ਤੁਸੀਂ ਸਾਨੂੰ ਟੇਢੇ ਫੋਨ ਨਾਲ ਆਪਣੇ ਘਰ ਦੀ ਜਾਂ ਪਲਾਟ ਦੀ ਵੀਡੀਓ ਬਣਾ ਕੇ ਭੇਜੋ, ਜਾਣਕਾਰੀ ਲਿਖ ਕੇ ਭੇਜੋ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ ਜੀ। ਸੋ ਦੋਸਤੋ, ਆਸ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਏਗੀ। ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।